ਹਾਂਜੀ, ਤੇ ਆਪਾਂ ਇੱਕ ਹੋਰ ਚੈਨਲ ਬਣਾਇਆ ਤੁਹਾਡੇ ਲਈ ਫਾਇਦੇਮੰਦ, ਜਿਹਨੂੰ ਥੋੜ੍ਹੀ ਜਿਹੀ ਵੀ ਨੌਲੇਜ ਆ ਜਾਂ ਫ੍ਰੀ ਆ, ਨਹੀਂ ਕੁਝ ਕਰਨ ਨੂੰ ਹੈਗਾ, ਤਾਂ ਉਹ ਚੈਨਲ ਤੁਹਾਡੇ ਹਰੇਕ ਲਈ ਬਹੁਤ ਲਾਹੇਵੰਦ ਹੋਊਗਾ ਕਿ ਆਪਾਂ YouTube ਤੋਂ ਕਿਵੇਂ ਕਮਾਈ ਕਰ ਸਕਦੇ ਹਾਂ। ਸਾਰੀ A to Z detail ਹੋਊਗੀ ਉੱਥੇ, ਕਿੱਦਾਂ YouTube channel ਬਣਾਉਣਾ, ਕਿੱਦਾਂ ਅੱਗੇ ਤੋਂ ਅੱਗੇ ਸਾਰਾ ਸਿਸਟਮ ਤੁਹਾਨੂੰ ਉੱਥੇ ਜਾਣਕਾਰੀ ਮਿਲੂਗੀ। ਉਹ ਚੈਨਲ ਦਾ ਨਾਂ ਹੈਗਾ YT with Bhullar, ਤੇ ਜਾਂ ਤੁਸੀਂ ਸਰਚ ਮਾਰ ਕੇ ਲੱਭ ਸਕਦੇ ਹੋ YouTube with Bhullar, YouTube Bhullar ਨਾਲ। ਤੇ ਮੈਂ ਆ ਵੀਡੀਓ ਦੇ ਥੱਲੇ ਲਿੰਕ ਵੀ ਪਾ ਦੂੰਗਾ, ਤੇ ਉਹ YouTube channel ਵੀ ਆਪਣਾ ਜਾ ਕੇ ਸਬਸਕ੍ਰਾਈਬ ਕਰੋ, ਉੱਥੇ ਵੀਡੀਓ ਦੇਖੋ, ਤੁਹਾਡੇ ਲਈ ਸੱਚੀ ਕੋਈ ਬਹੁਤ ਲਾਹੇਵੰਦ ਹੋਊਗਾ, ਮੁੰਡਿਆਂ ਕੁੜੀਆਂ ਲਈ ਖਾਸ ਕਰਕੇ ਜਿਹੜੇ ਵਿਹਲੇ ਨੇ, ਜਿਨ੍ਹਾਂ ਕੋਲੇ ਕੰਮ ਨਹੀਂ ਹੈਗਾ। ਨਾਲੇ ਇੰਜੋਏ ਦਾ ਇੰਜੋਏ ਤੇ ਨਾਲੇ ਉੱਥੋਂ ਤੁਹਾਨੂੰ ਅਰਨਿੰਗ ਵੀ ਹੋਊਗੀ, ਇਹ ਮੇਰੀ ਗਰੰਟੀ ਆ। ਆ ਜਾਓ ਆਪਣੇ ਉਸ ਚੈਨਲ ਤੇ, ਤੇ ਇਹਨੂੰ ਵੀ ਸਬਸਕ੍ਰਾਈਬ, ਲਾਈਕ ਸਭ ਕੁਝ ਕਰੋ, ਤੇ ਉਹ ਚੈਨਲ ਤੇ ਵੀ ਪਹੁੰਚ ਜਾਓ ਤੇ ਉਹਨੂੰ ਵੀ ਕਰੋ ਸਬਸਕ੍ਰਾਈਬ। ਚਲੋ ਜੀ, ਕਰਦੇ ਹਾਂ ਕਮਾਈ ਸ਼ੁਰੂ।